ਹਲਕਾ ਜੰਡਿਆਲਾ ਗੁਰੂ ਦੇ ਅੱਜ ਗੱਲ ਕਰ ਰਹੇ ਸਿੱਖਿਆ ਦੀ, ਸਿੱਖਿਆ ਕ੍ਰਾਂਤੀ ਦੀ। ਵੇਖੋ, ਅੱਜ ਸਰਦਾਰ ਹਰਭਜਨ ਸਿੰਘ ETO ਮੰਤਰੀ ਸਾਹਿਬ ਜੋ ਮਹਿਤਾ ਸਰਕਲ ਦੇ ਪਿੰਡਾਂ ਦੇ ਸਕੂਲਾਂ ਦੇ ਵਿੱਚ, ਉਹਨਾਂ ਦੇ ਨਾਲ ਉਹਨਾਂ ਦੇ ਪਤਨੀ ਸਹਿੰਦਰ ਕੌਰ ਸਾਡੀ ਭੈਣ, ਨਾਲ ਹੋਰ ਸਿੱਖਿਆ ਦੇ ਅਫਸਰ, ਟੀਚਰ ਸਾਹਿਬਾਨ ਤੇ ਇਲਾਕੇ ਦੇ ਜੋ ਮੋਹਤਬਰ ਲੀਡਰ ਵੀ ਹਾਜ਼ਰ ਸਨ। ਇਹ ਵੇਖੋ, ਗੱਲ ਕਰਨ ਲੱਗੇ ਆਂ ਕਿ ETO ਸਾਹਿਬ ਦੇ ਜੋ ਉਹਨਾਂ ਨੂੰ, ਉਹ ਖੁਦ ਇੱਕ ਟੀਚਰ ਰਹੇ ਆਪ ਵੀ ਤੇ ਉਹਨਾਂ ਦੀ ਪਤਨੀ ਜੀ ਵੀ ਟੀਚਰ ਸਨ, ਉਹਨਾਂ ਨੂੰ ਪਤਾ ਸਕੂਲਾਂ 'ਚ ਕੀ ਚਾਹੀਦਾ, ਬੱਚਿਆਂ ਨੂੰ ਪਿਆਰ। ਹੈਰਾਨ ਆ ਆਪਾਂ ਕਿ ਇਦਾਂ ਦਾ ਹਲਕੇ ਨੂੰ ਮੰਤਰੀ, ਇਦਾਂ ਦਾ MLA ਮਿਲ ਜੇ ਤੇ ਐ ਮਹਿਸੂਸ ਹੁੰਦਾ ਕਿ ਮਾਂ ਪਿਓ ਹੀ ਮਿਲ ਗਿਆ। ਹਰ ਇੱਕ ਨਾਲ ਪਿਆਰ, ਕੋਈ ਕਿਸੇ ਨਾਲ ਭੇਦਭਾਵ ਨਹੀਂ। ਵੇਖੋ, ਉਹਨਾਂ ਨੇ ਸਕੂਲਾਂ ਨੂੰ ਪਹਿਲਾਂ ਮਹਿਤਾ ਪਿੰਡ ਦੇ ਇੱਕ ਸਕੂਲ ਜਿਹੜਾ ਲੜਕੀਆਂ ਦਾ, ਉਹਨੂੰ ਗ੍ਰਾਂਟਾਂ ਦਿੱਤੀਆਂ, ਫਿਰ ਮਹਿਤਾ ਪਿੰਡ ਦੇ ਜੋ ਸਰਕਾਰੀ ਐਲੀਮੈਂਟਰੀ ਤੇ ਜੋ ਨਾਲ ਹੀ ਉਹਦੇ ਸਕੂਲ ਮਿਡਲ ਆ, ਉਹਨੂੰ ਗ੍ਰਾਂਟ ਦਿੱਤੀ। ਜੋ ਵੀ ਲੋੜ ਆ ਉਹਨਾਂ ਨੇ ਗ੍ਰਾਂਟਾਂ ਟੀਚਰਾਂ ਨੂੰ ਪੁੱਛ ਕੇ ਤੇ ਪਿੰਡ ਦੇ ਮੋਹਤਬਰਾਂ ਨੂੰ ਪੁੱਛ ਕੇ। ਉਸ ਤੋਂ ਬਾਅਦ ਉਦੋਂ ਨੰਗਲ ਚਲ ਗਏ। ਉਦੋਂ ਨੰਗਲ ਵੀ ਉਹਨਾਂ ਨੇ ਸਕੂਲ ਦੇ ਜੋ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਆ, ਉੱਥੇ ਦਿਲ ਖੋਲ੍ਹ ਕੇ ਗ੍ਰਾਂਟਾਂ ਦਿੱਤੀਆਂ। ਇਹੋ ਜਿਹਾ ਹਲਕੇ ਨੂੰ ਲੀਡਰ ਮਿਲ ਜੇ ਤੇ ਭਾਊ ਹਲਕਾ ਤਰੱਕੀ ਤੇ, ਕਿਉਂਕਿ ਸਿੱਖਿਆ ਸਭ ਤੋਂ ਜ਼ਰੂਰੀ। ਅਸੀਂ ਚਾਹੁੰਦੇ ਹਾਂ ਸਿੱਖਿਆ, ਬੱਚਿਆਂ ਦੀ ਨੀਂਹ ਰੱਖਣੀ, ਤੇ ਉਹ ਇੱਕ ਟੀਚਰ ਸਨ ਪਹਿਲਾਂ, ਉਹਨਾਂ ਨੂੰ ਪਤਾ ਕਿੱਦਾਂ ਬੱਚਿਆਂ ਦੀ ਨੀਂਹ ਰੱਖ ਸਕਦੇ ਆ। ਇਹਦੇ ਵਿੱਚ ਉਹਨਾਂ ਦਾ ਧੰਨਵਾਦ ਮਹਿਤੇ ਦੀ ਪੰਚਾਇਤ ਤੇ ਉਦੋਂ ਨੰਗਲ ਦੀ ਪੰਚਾਇਤ ਨੇ ਕੀਤਾ, ਬਹੁਤ ਜ਼ਿਆਦਾ ਧੰਨਵਾਦ ਕੀਤਾ ਕਿ ਉਹਨਾਂ ਨੇ ਇਹ ਜੋ ਸਕੂਲਾਂ ਲਈ ਸੁਣਿਆ ਤੇ ਬੱਚਿਆਂ ਦੇ ਮਾਪਿਆਂ ਨੇ ਵੀ। ਵੇਖੋ, ਇਹ ਸਕੂਲਾਂ ਲਈ ਜੋ ਸਿੱਖਿਆ ਕ੍ਰਾਂਤੀ ਲਿਆਂਦੀ ਆ ਸਰਦਾਰ ਹਰਭਜਨ ਸਿੰਘ ETO, ਸਾਡੇ ਹਲਕੇ ਦਾ ਇੱਕ ਇੱਕ ਸਕੂਲ ਉਂਗਲਾਂ ਤੇ ਉਹਨਾਂ ਨੂੰ ਪਤਾ ਜੀ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਜਿਹੜਾ ਬੱਚਿਆਂ ਲਈ, ਵੇਖੋ, ਅਸੀਂ ਗੱਲ ਤਾਂ ਹੀ ਕਰ ਰਹੇ ਹਾਂ ਕਿ ਉਹਨਾਂ ਨੇ ਪਨੀਰੀ ਸਾਂਭਣ ਦੀ ਗੱਲ ਕਰ ਰਹੇ ਆ, ਬੱਚਿਆਂ ਨੂੰ ਜੋ ਵੀ ਲੋੜ ਆ ਟੀਚਰਾਂ ਨੂੰ ਪੁੱਛ ਕੇ, ਕਿਉਂਕਿ ਟੀਚਰ ਤਕਰੀਬਨ ਉਹਨਾਂ ਦੇ ਨਾਲ ਅਟੈਚ ਨੇ, ਕਿਉਂਕਿ ਆਪ ਉਹ ਟੀਚਰ ਸਨ। ਬਹੁਤ ਧੰਨਵਾਦ ETO ਸਾਹਿਬ ਦਾ।